ਇੱਕ ਵਾਰੀ ਗੱਲ ਚੱਲ ਪਈ, ਇੱਕ ਬੰਦਾ ਕਹਿੰਦਾ ਪੰਜਾਬ ਦੀਆਂ ਐਂ ਕਰ ਦੂੰ ਸਾਰੇ, ਪੰਜਾਬ ਚੋਂ ਮਰਜ਼ੀ ਆ ਜੇ ਮੈਂ ਜਿੱਤ ਲੂੰ। ਗੁਲਜ਼ਾਰ ਕਹਿੰਦਾ ਤੂੰ ਕਹਿੰਦਾ ਜਗਰਾਵਾਂ ਤਹਿਸੀਲ ਜਿੱਤ ਕੇ ਦਿਖਾ ਦੇ ਕੱਲੀ।
ਅੱਛਾ।
ਜਗਰਾਵਾਂ ਤਹਿਸੀਲ 'ਚ 20 ਸੱਪ ਬੈਠੇ ਲਾ ਲਓ ਸਾਹਿਬ ਤੁਸੀਂ।
ਜਿਹੜੇ ਕੁਛ ਵੀ ਕਰ ਸਕਦੇ ਆ ਕੁਛ।
ਉਹ ਇੱਕ ਵਾਰੀ ਬਾਪੂ ਦੱਸਦਾ, ਕਹਿੰਦਾ ਠੂਹਿਆਂ ਦੀ ਬਰਾਤ ਜਾਂਦੀ ਸੀ ਬਿੱਸੂਆਂ ਦੀ।
ਹਾਂ।
ਇੱਕ ਕਹਿੰਦਾ ਤੁਹਾਡਾ ਸਰਦਾਰ ਕਿਹੜਾ ਵਾ? ਉਹ ਕਹਿੰਦਾ ਹੱਥ ਲਾ ਕੇ ਦੇਖ ਲੈ, ਡੰਗ ਸਾਰੇ ਇੱਕੋ ਜਿਹੇ ਮਾਰਦੇ ਆ।
ਅੱਛਾ ਬਿੱਕਰ ਬਾਈ, ਕਿਹੜੇ ਤੁਹਾਡੇ ਸਮੇਂ ਦੇ ਜਾਂ ਤੁਹਾਡੇ ਤੋਂ ਪਹਿਲਾਂ ਵੀ ਪੰਜ ਚੋਟੀ ਦੇ ਖਿਡਾਰੀ ਸੀ ਵੀ ਹਾਂ ਉਹਨਾਂ ਤੋਂ ਬੰਦਾ ਭੈ ਖਾਂਦਾ, ਭੈ ਨਹੀਂ ਵੀ ਹਾਂ ਸਤਿਕਾਰ ਵੀ ਸੀਗਾ ਵੀ ਇਹਨਾਂ ਦੇ ਕਬੂਤਰ ਯਾਰ ਉੱਡਣਗੇ?
ਆਪਣੇ ਤਾਂ ਇੱਧਰ ਗੁਲਜ਼ਾਰ ਸੀਗਾ ਜੀ, ਮੇਨ ਜਿਹੜਾ ਨਾਮ ਹੈ ਗੁਲਜ਼ਾਰ ਦਾ ਸੀਗਾ।
ਹਾਂ।
ਠਾਠ 'ਚ ਬਹੁਤ ਸੀਗੇ।
ਹਾਂ, ਠਾਠ ਚ।
ਠਾਠ 'ਚ ਕਾਕਾ ਵੀ ਸੀ ਕਿਲੇ ਵਾਲਾ।
ਕਿਲੇ ਵਾਲਾ।
ਜਸਵੀਰ ਬਾਦਲ ਸੀਗਾ।
ਹਾਂ।
ਸਰਦਾਰ ਮੋਹਨ ਸਿੰਘ ਸੀਗਾ।
ਹਾਂ।
ਟੈਲੇ ਦੇ ਕਿੰਗਰੇ ਵਾਲੇ ਨੇ ਬੜੀ ਅੱਤ ਕੀਤੀ ਹੈ, ਸਾਰਾ ਕੀਤਾ।
ਕਿਹਦਾ, ਕਿਹੜਾ ਜੀ?
ਟੈਲਾ ਕਿੰਗਰੇ ਵਾਲਾ।
ਇਹ ਵੀ ਬਹੁਤ ਤਕੜੇ ਹੋਏ।
ਬੜਾ ਖਿਡਾਰੀ ਆ ਚੋਟੀ ਦਾ।
ਅੱਛਾ।
ਉਧਰੋਂ ਠਾਠ ਦਾ ਫਿਰ ਸਾਰੀ ਉਡਾਉਂਦੀ ਸੀਗੀ ਜੀ।
ਠਾਠ ਦੇ ਤਕਰੀਬਨ ਪਿੰਡ ਪਿੰਡ ਦੇ ਬੰਦੇ ਬਹੁਤ ਖਿਡਾਰੀ ਆ, ਹਰੇਕ ਹਰੇਕ ਪਿੰਡ ਚੋਂ ਹੀ ਉਹ ਚੰਗੇ ਕਬੂਤਰਬਾਜ਼ ਆ ਮੰਨ ਲਾ।
ਉਧਰ ਹੋਏ। ਇਹ ਬਿੱਕਰ ਬਾਈ, ਇੱਥੇ ਤੱਕ ਮੰਨ ਲਾ ਆਪਣਾ ਇੱਥੇ ਤੱਕ ਠਾਠ ਆ ਗਏ, ਇੱਧਰ ਨੂੰ ਕਾਹਤੋਂ ਘੱਟ ਸੀ? ਪਟਿਆਲਾ, ਰੋਪੜ, ਚੰਡੀਗੜ੍ਹ, ਇੱਧਰ ਨੂੰ ਕਬੂਤਰਬਾਜੀ ਦਾ?
ਇਹ ਥੋੜ੍ਹੇ ਜਿਹੇ ਲੋਕ ਪੜ੍ਹੇ ਲਿਖੇ ਸੀ ਪਹਿਲਾਂ ਤੋਂ, ਇਹਨੂੰ ਚੰਗੇ ਨਹੀਂ ਸੀ ਮੰਨਦੇ। ਲੁਧਿਆਣਾ ਜ਼ਿਲ੍ਹਾ ਵੀ ਸਾਡਾ ਫਾਰਵਰਡ ਸੀਗਾ।
ਹਾਂ।
ਇੱਕ ਸਮਾਂ ਸੀਗਾ ਸਾਡੇ 'ਚ ਗਿਣਤੀ ਦੇ ਖਿਡਾਰੀ ਸੀਗੇ।
ਹਾਂ।
ਜਦੋਂ ਸ਼ੌਕ ਵਧਿਆ, ਹੁਣ ਪੂਰੇ ਪੰਜਾਬ 'ਚ ਲੁਧਿਆਣਾ ਜ਼ਿਲ੍ਹਾ ਇੱਕ ਨੰਬਰ ਦੇ ਖਿਡਾਰੀ ਗਿਣ ਲਓ, ਲੁਧਿਆਣਾ ਜ਼ਿਲ੍ਹੇ ਸਭ ਤੋਂ ਵੱਧ ਨੇ ਤੇ ਸਭ ਤੋਂ ਵੱਧ ਬਾਜ਼ੀਆਂ ਜਿੱਤਦੇ ਆ ਹਾਂ, ਇੱਕ ਵਾਰੀ ਗੱਲ ਚੱਲ ਪਈ, ਇੱਕ ਬੰਦਾ ਕਹਿੰਦਾ ਪੰਜਾਬ ਦੀਆਂ ਐਂ ਕਰ ਦੂੰ ਸਾਰੇ, ਪੰਜਾਬ ਚੋਂ ਮਰਜ਼ੀ ਆ ਜੇ ਮੈਂ ਜਿੱਤ ਲੂੰ।
ਹਾਂ। ਲੁਧਿਆਣੇ 'ਚ।
ਗੁਲਜ਼ਾਰ ਕਹਿੰਦਾ ਤੂੰ ਕਹਿੰਦਾ ਜਗਰਾਵਾਂ ਤਹਿਸੀਲ ਜਿੱਤ ਕੇ ਦਿਖਾ ਦੇ ਕੱਲੀ।
ਅੱਛਾ।
ਜਗਰਾਵਾਂ ਤਹਿਸੀਲ 'ਚ 20 ਸੱਪ ਬੈਠੇ ਲਾ ਲਓ ਸਾਹਿਬ ਤੁਸੀਂ।
ਜਿਹੜੇ ਕੁਛ ਵੀ ਕਰ ਸਕਦੇ ਆ ਕੁਛ।
ਉਹ ਇੱਕ ਵਾਰੀ ਬਾਪੂ ਦੱਸਦਾ, ਕਹਿੰਦਾ ਠੂਹਿਆਂ ਦੀ ਬਰਾਤ ਜਾਂਦੀ ਸੀ ਬਿੱਸੂਆਂ ਦੀ।
ਹਾਂ।
ਇੱਕ ਕਹਿੰਦਾ ਤੁਹਾਡਾ ਸਰਦਾਰ ਕਿਹੜਾ ਵਾ? ਉਹ ਕਹਿੰਦਾ ਹੱਥ ਲਾ ਕੇ ਦੇਖ ਲੈ, ਡੰਗ ਸਾਰੇ ਇੱਕੋ ਜਿਹੇ ਮਾਰਦੇ ਆ।
ਇਹ ਸਾਰੇ ਹੀ ਇੱਕ ਦੂਜੇ ਨੂੰ ਛੱਡਦੇ ਆ।
ਹੁਣ ਨਹੀਂ, ਹੁਣ ਤਾਂ ਇਹ ਨਹੀਂ ਪਤਾ ਸਵੇਰੇ ਕਿਹਨੇ ਕਿਹਨੇ ਸੱਪ ਕੱਢ ਦੇਣਾ, ਕੋਈ ਜਵਾਕ ਜਿੱਤ ਕੇ ਲੈ ਸਭ ਨੂੰ। ਕਈ ਵਾਰੀ ਬਹੁਤ ਬਾਜ਼ੀਆਂ ਤੇ ਐਂ ਹੋਇਆ ਵਾ, ਜਵਾਕ ਜਿੱਤ ਕੇ ਲੈ ਜਾਂਦੇ।
ਹਾਂ। ਹੋਇਆ ਕਿਤੇ?
ਸ਼ੇਰਪੁਰੇ ਹੋਇਆ ਜੀ।
ਹਾਂਜੀ।
ਅਸੀਂ ਵੀ ਬਾਜੀ ਦੇਖਣ ਚਲੇ ਗਏ ਸ਼ੇਰਪੁਰੇ। ਪੰਜ ਕਬੂਤਰ ਫਿਰਨ, ਇੱਕ ਜਵਾਕਾਂ ਦਾ ਚੀਨਾ ਤੇ ਕਾਕੇ ਦਾ ਕਿਲੇ ਵਾਲੇ ਦਾ ਤੇ ਇਹ ਇੱਕ ਵਾਲਾ ਦਾ ਰਾਜ ਦਾ ਸੀ ਬਰੋ ਵਾਲੇ ਦਾ, ਚਾਰ ਸੀ ਠਾੜ ਵਾਲਿਆਂ ਦੇ।
ਅੱਛਾ ਜੀ।
ਪੂਰੇ ਦਾ ਨਾਂ ਯਾਦ ਨਹੀਂ, ਕਾਕਾ ਜ਼ਰੂਰ ਯਾਦ ਆ, ਕਿਉਂਕਿ ਕਾਕਾ ਉੱਥੇ ਆਉਂਦਾ ਨਾ।
ਹਾਂ।
ਚਾਰਾਂ ਨੇ ਠਾੜੀਆਂ ਨੇ ਬਾਜੀ ਵੰਡ ਲਈ।
ਹਾਂ।
ਜਵਾਕ ਅੱਡ ਕੱਢਤੇ।
ਹਾਂ।
ਉਹ ਆਪਣੇ ਏਰੀਏ ਦੇ ਸੀਗੇ।
ਹਾਂ।
ਵਿੱਚੋਂ ਕਿਹਾ ਬੰਦੇ ਨੇ ਵੀ ਯਾਰ ਇਹ ਵੀ ਵਿੱਚ ਪਾ ਲਓ, ਕੀ ਹੁੰਦਾ ਜਵਾਕਾਂ ਦਾ, ਉਹ ਕਹਿੰਦੇ ਵੀ ਨਹੀਂ।
ਹਾਂ।
ਮਗਰੋਂ ਭਾਈ ਲੋਕ ਹੋ ਗਏ, ਚੱਲ ਚੀਨਿਆ, ਚੱਲ ਚੀਨਿਆ, ਸਾਰੇ ਹੀ ਜਵਾਕਾਂ ਵੱਲ ਹੋ ਗਏ, ਭਾਗ ਹੁੰਦੇ ਆ ਕਿਸੇ ਦੇ।
ਹਾਂ।
ਉਹਨੇ ਚਾਰ ਹੀ ਜਿੱਤ ਲਏ ਫਾੜੀ, ਇਕੱਲੇ ਹੀ ਰਹਿ ਗਿਆ ਜਵਾਕਾਂ ਨੂੰ।
ਜਵਾਕ ਉਹ ਜਿਵੇਂ ਲੋਕਾਂ ਦੀ ਸਹਾਨੁਭੂਤੀ ਮਨ ਚ ਅਰਦਾਸ ਬੇਨਤੀ ਵੀ ਹੋ ਜਾਂਦੀ ਹੈ ਵੀ ਯਾਰ ਇਹ ਜਿੱਤਣ।
ਮੈਂ ਤਾਂ ਬਾਹਲੀ ਪ੍ਰੈਕਟੀਕਲ ਕਰਕੇ ਦੇਖਣੇ ਜੀ, ਜਾਂ ਤਾਂ ਸਾਰੇ ਹੀ ਵੰਡ ਲਓ ਜਿੰਨੇ ਫਿਰਦੇ ਆ, ਇਕੱਲੇ ਨੂੰ ਨਾ ਕੱਢੋ। ਸਾਡੇ ਨਾਲ ਹੋਈ ਭੱਠਲਾਂ।
ਅੱਛਾ।
2020 ਚ ਲੋਕਡਾਊਨ 'ਚ ਬਾਜੀ ਹੋਈ ਭੱਠਲਾਂ, ਸੁਣੋ ਗੱਲ।
ਅੱਛਾ।
ਸੱਤ ਕਬੂਤਰ ਫਿਰਨ।
ਅੱਛਾ ਜੀ।
ਦੋ ਆਪਣੇ, ਇੱਕ ਜੱਗੀ ਦੇ ਘਰੋਂ, ਇੱਕ ਆਪਣੇ ਘਰੋਂ।
ਹਾਂ।
ਦੋ ਜਾਦੀ ਮਾਨਸਾ ਦੇ, ਦੋ ਲੱਖੀ ਚੀਮੇ ਕੈਨੇਡਾ ਵਾਲੇ ਮੁੰਡੇ ਚੀਮਿਆਂ ਦੇ ਕਾਕੇ ਤੇ ਉਹ।
ਹਾਂ।
ਇਹ ਸਾਡਾ ਪਿਆਰ ਆਪਸ ਵਿੱਚ ਪੂਰਾ ਵਾ।
ਹਾਂ।
ਸੱਤਵਾਂ ਬਜੀਤ ਕਹਿੰਦਾ ਇਹਦਾ ਨਾਲ ਸਹੁਰੇ ਕੇ ਬੰਦੇ ਬਜੀਤ ਕੇ, ਰਾਜੂ ਇਹਦੇ ਰਾਹੀਂ ਆੜੀਏ ਦਾ ਜਿਹਦਾ ਕਬੂਤਰ ਉਹ।
ਅੱਛਾ।
ਹੁਣ ਮੈਂ ਜਦੋਂ ਜੱਗੀ ਉਹਨਾਂ ਨੂੰ ਗਿਆ ਉੱਤੇ, ਮੈਂ ਤਾੜ ਕੇ ਕਬੂਤਰ ਦੇ ਕੇ ਛੇ, ਮੈਂ ਕਿਹਾ ਆਪਣੀ ਛੇਆਂ ਦੀ ਬਾਜੀ ਸਾਂਝੀ ਹੋ ਗਈ।
ਅੱਛਾ ਜੀ।
ਪੈਸੇ ਵੀ ਬਹੁਤ ਸੀ, 1.75 ਲੱਖ ਰੁਪਈਆ ਸੀ। ਮੈਂ ਕਿਹਾ ਜੇ ਸੱਤਵਾਂ ਕਹੂ ਵਿੱਚ ਪਾ ਲਿਓ, ਕੱਢਿਓ ਨਾ। ਠੀਕ ਹੈ ਨਾ? ਤੇ ਉਹ ਪ੍ਰੇਮ ਇੱਕ ਨਾ ਆਪਾਂ ਨੂੰ ਕੀ ਫਰਕ ਪੈਂਦਾ, ਆਪਾਂ ਦੋ ਦੋ ਹਿੱਸੇ ਆਉਂਦੇ ਆ।
ਅੱਛਾ।
ਉਹ ਵਿੱਚੋਂ ਕੋਈ ਸਿੰਗੜੀ ਛੇੜਨ ਵਾਲਾ ਵੀ ਹੁੰਦਾ, ਉਹ ਕਹਿੰਦਾ ਹੁਣ ਛੇਆਂ ਤੋਂ ਇੱਕ ਨਹੀਂ ਹਰਾ ਹੋਊਗਾ।
ਹਾਂ ਹਾਂ, ਸਹੀ ਗੱਲ ਆ।
ਉਹ ਫਿਰ ਉਹ ਅੜ ਗਏ, ਉਹ ਕਹਿੰਦੇ ਹੁਣ ਹਰੇ ਤਾਂ ਹੈ ਹੀ ਆ, ਚੱਲਣ ਤੇ ਨਹੀਂ ਬਣਦੇ।
ਹਾਂ।
ਬਜੀਤ ਵਾਲੇ ਕਹਿੰਦੇ।
ਹਾਂ।
ਇੱਕ ਬੈਟ, ਦੋ ਬੈਟ, ਤਿੰਨ ਬੈਟ, ਸਾਡੇ ਦੋ ਰਹਿ ਗਏ ਐਂਡ ਤੇ, ਇੱਕ ਆਪਣਾ, ਇੱਕ ਜਾਦੀ ਮਾਨਸਾ ਦਾ।
ਅੱਛਾ ਜੀ।
ਆਪਣਾ ਵੀ ਬਹਿ ਗਿਆ, ਜਾਦੀ ਦੇ ਬਹਿ ਗਿਆ, ਇਕੱਲਾ ਹੀ ਰਹਿ ਗਿਆ ਵੀਰ ਕਹਿਣਾ ਦਾ।
ਓਕੇ, ਯਾਨੀ ਉਹ ਕੰਨ ਹੱਥ ਕੰਨ ਲਵਾਏ ਹੋਏ ਆ।
ਲੱਗ ਜਾਂਦੇ ਆ, ਪਤਾ ਕੀ ਆ, ਫਿਰ ਲੋਕਾਂ ਦੀ ਨਾ ਹਮਦਰਦੀ ਆ, ਪਤਾ ਨਹੀਂ ਕਿਹਦੇ ਭਾਗਾਂ ਨੂੰ ਜਿੱਤਦੇ ਹੁੰਦੇ ਆਪਾਂ, ਕਿਹਦੀ ਦੁਆ ਹੋਣੀ। ਜਦੋਂ ਫਿਰ ਲੋਕ ਸਾਰੇ ਹੁਣ ਇੱਕ ਬੰਦੇ ਨੂੰ ਆਪਾਂ ਅੱਡ ਕੱਢਤਾ, ਲੋਕ ਉਹਦੇ ਵੱਲ ਹੋ ਜਾਂਦੇ ਆ।
ਉਹਦੇ ਵੱਲ ਹੋ ਜਾਂਦੇ ਆ।
ਖਬਰ ਆ ਫਿਰ ਕਿਹਦੇ ਭਾਗਾਂ ਨੂੰ ਜਿੱਤਣਾ ਹੁੰਦਾ ਨੇ, ਬਥੇਰੇ ਥਾਵਾਂ ਹੁੰਦੀਆਂ ਨੇ।
ਅੱਛਾ ਜੀ।